ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜੀ ਕਿਚਨ ਵਾਲੇ ਜਿਹੜੇ ਮਿਸਤਰੀ ਆ ਉਹ ਆਏ ਨਹੀਂ, ਛੁੱਟੀ ਕਰ ਗਏ ਅੱਜ। ਕੰਮ ਛੱਡ ਦਿੰਦੇ ਨਾ ਜਾਂ ਵਿੱਚ ਵਿੱਚ ਨੂੰ ਛੁੱਟੀਆਂ ਕਰਨ ਲੱਗ ਜਾਂਦੇ ਤਾਂ ਕੰਮ ਜ਼ਿਆਦਾ ਰੁਲ ਜਾਂਦਾ ਏ ਬਹੁਤ, ਫਿਰ ਟਾਈਮ ਲੱਗਦਾ ਏ ਜ਼ਿਆਦਾ। ਨਹੀਂ ਤਾਂ ਰੋਜ਼ ਦੀ ਰੋਜ਼ ਮਿਸਤਰੀ ਆਈ ਜਾਵੇ, ਨਾਲ ਦੀ ਨਾਲ ਕੰਮ ਕੰਪਲੀਟ ਹੋਈ ਜਾਂਦਾ ਏ। ਪਰ ਕਈ ਵਾਰੀ ਹੁਣ ਛੁੱਟੀ ਕਰ ਲੈਂਦੇ, ਚਲੋ ਕਿਸੇ ਦੀ ਮਜਬੂਰੀ ਹੁੰਦੀ ਹੈ ਤਾਂ ਕੁਛ ਕਰ ਵੀ ਨਹੀਂ ਸਕਦੇ। ਇੱਧਰ ਹੀ ਪਿੱਛੇ ਵੀ ਅੱਜ ਪੁੱਟੀ ਤੇ ਇੱਕ ਕੋਡ ਸ਼ਾਇਦ ਸਿੰਪਲ ਜਿਹਾ ਹੋ ਗਿਆ। ਆਹ ਜਿਹੜੀ ਅਸੀਂ ਬਣਾਈ ਹੈ ਜੀ ਸਲੇਪ, ਇਹਨੂੰ ਵੀ ਉਹਨਾਂ ਨੇ ਪੁੱਟੀ ਕਰਤੀ ਤੇ ਹੁਣ ਪੇਂਟ ਹੋਊਗਾ। ਆਹ ਜਿਹੜਾ ਪੁਰਾਣੇ ਵਾਲਾ ਸ਼ੰਕ ਤਾਂ ਮੈਂ ਉਰੇ ਲਵਾ ਲਿਆ ਇਹਨੂੰ। ਚਲੋ ਕਈ ਵਾਰੀ ਚੁੱਲ੍ਹੇ ਦੇ ਕਾਲੇ ਭਾਂਡੇ ਹੁੰਦੇ ਜਾਂ ਬਾਹਰ ਕੰਮ ਕਰਨਾ ਹੋਵੇ ਤਾਂ ਉਰੇ ਧੋ ਸਕਦੀ ਆ ਉਹਨਾਂ ਨੂੰ ਮੈਂ। ਬਾਕੀ ਵਿਹੜਿਆਂ ਦਾ ਹਾਲੇ ਬੁਰਾ ਹੀ ਹਾਲ ਹੈ। ਪਹਿਲਾਂ ਇਹ ਕੰਮ ਹੋਊਗਾ ਨਾ, ਫਿਰ ਇਹ ਸਾਰਾ ਕਿਚਨ ਦਾ ਕੰਮ ਹੈ, ਲੈ ਕੇ ਜਾ ਕੇ ਅੰਦਰ ਰੱਖੂੰਗੀ। ਜ਼ਿਆਦਾ ਜੀ ਜਿਹੜਾ ਸਮਾਨ ਹੈ ਨਾ ਉਹ ਕਿਚਨ ਦਾ ਹੀ ਰੁਲਦਾ ਹੈ ਫਿਲਹਾਲ ਤਾਂ। ਇਹ ਵੀ ਸਾਰਾ ਕਿਚਨ ਦਾ ਭਾਂਡਾ ਠੀਕਰ। ਮੈਂ ਕਹਿੰਦੀ ਕਿਚਨ ਇੰਨਾ ਕੰਮ ਸਮੇਟ ਕੇ ਰੱਖਦੀ ਆ ਨਾ, ਪਤਾ ਹੀ ਨਹੀਂ ਲੱਗਦਾ ਹੈਗਾ ਤਾਂ ਵੀ ਇੰਨਾ ਸਮਾਨ ਹੋਊਗਾ ਕਿਚਨ 'ਚ। ਹੁਣ ਸਾਰੇ ਕਿਤੇ ਜਿਹੜਾ ਥਾਂ ਥਾਂ ਸਾਰਾ ਸਮਾਨ ਰੁਲਦਾ, ਇਹ ਸਭ ਕਿਚਨ ਦਾ। ਇਹ ਰੂਮ ਦਾ ਤਾਂ ਫਿਰ ਵੀ ਮੈਂ ਸੈੱਟ ਕਰਤਾ, ਪਰ ਕਿਚਨ ਦਾ ਕੰਮ ਕਿਚਨ ਫਿਟਿੰਗ ਹੋਣ ਤੋਂ ਬਾਅਦ ਹੀ ਸੈੱਟ ਹੋਊਗਾ, ਫਿਰ ਸਾਰਾ ਘਰ ਤਾਂ ਸਾਫ਼ ਹੋਣਾ। ਸ਼ਾਮ ਦੇ ਛੇ ਵੱਜ ਚੁੱਕੇ ਆ ਜੀ ਤੇ ਕੰਮ ਵਿੱਚ ਬਸ ਤੁਹਾਨੂੰ ਪਤਾ ਹੀ ਹੈ ਜਿੱਦਾਂ ਕੰਮ ਚੱਲਦਾ ਪੇਂਟ ਦਾ, ਪਰ ਕੁਛ ਨਾ ਕੁਛ ਘਟ ਜਾਂਦਾ ਤਾਂ ਸ਼ਾਮ ਨੂੰ ਅਸੀਂ ਆਏ ਜੀ ਪੇਂਟ ਲੈਣ। ਤੇ ਜੀ ਅੰਦਰ ਪੇਂਟ ਦਾ ਕੰਮ ਖਤਮ ਹੋ ਚੁੱਕਿਆ ਹੈ ਤੇ ਹੁਣ ਹੋਣ ਲੱਗ ਜਾਲੀਆਂ ਦਾ ਕੰਮ, ਜਾਲੀਆਂ ਤੇ ਪੇਂਟ ਹੋ ਰਿਹਾ, ਇਸ ਤੋਂ ਬਾਅਦ ਤਾਕੀਆਂ ਤੇ ਹੋਊਗਾ। ਪਰ ਪਿਛਲਾ ਵਿਹੜਾ ਅੱਜ ਕੰਪਲੀਟ ਹੋ ਗਿਆ ਪੇਂਟ ਦਾ। ਬਸ ਇਹਨੂੰ ਅੱਜ ਸ਼ਾਮ ਨੂੰ ਅਸੀਂ ਸਾਫ਼ ਕਰੂੰਗੇ। ਤੇ ਮੈਂ ਲਾਈ ਹੈ ਜੀ ਪਹਿਲਾਂ ਮਸ਼ੀਨ ਪਰਦੇ ਵਗੈਰਾ ਧੋਣ ਲਈ। ਪਹਿਲਾਂ ਕੱਪੜੇ ਕੱਢੇ ਆ ਤੇ ਉਸ ਤੋਂ ਬਾਅਦ ਹੁਣ ਪਰਦੇ ਧੋਊਂਗੀ। ਸਟਾਰਟ ਕਰ ਚੁੱਕੀ ਹਾਂ ਜੀ ਮੈਂ ਪਰਦੇ ਧੋਣੇ, ਕਿਉਂਕਿ ਪਿਛਲਾ ਵਿਹੜਾ ਹੋ ਗਿਆ, ਫਿਰ ਹੁਣ ਸਾਫ਼ ਸਫਾਈ ਕਰਕੇ ਸੈਟਿੰਗ ਕਰ ਦੇਣੀ ਇਹਦੀ। ਤੇ ਪਰਦੇ ਪੁਰਦੇ ਧੋ ਦੀ, ਇੰਨੇ ਤਾਕੀਆਂ ਤੁੱਕੀਆਂ ਹੋ ਜੂਗੀਆਂ, ਫਿਰ ਅੰਦਰ ਲੱਗ ਜੂਗੇ ਜੀ ਪਰਦੇ। ਮਸਾਂ ਗਾਹ ਨਿਬੜਨਾ, ਹਲੇ ਵੀ ਲੱਗਣਾ ਟਾਈਮ। ਚਲੋ ਅੰਦਰਾਂ 'ਚ ਤਾਂ ਕੰਪਲੀਟ ਹੋਇਆ ਪੇਂਟ। ਸੋਫੇ ਸਾਫ਼ ਕਰਕੇ ਜੀ ਅੰਦਰ ਰੱਖਤੇ ਮੈਂ ਅੱਜ, ਚਾਰੇ ਝਾੜ ਚੜਾਈ ਕਰਕੇ ਸੋਫੇ, ਮਿੱਟੀ ਬਹੁਤ ਪੈ ਗਈ ਤੀ। ਤੇ ਬਾਕੀ ਹਲੇ ਸੈਟਿੰਗ ਤਾਂ ਚਲੋ ਬਾਅਦ 'ਚ ਹੋ ਜੂਗੀ, ਪਰ ਅੰਦਰ ਆ ਚੁੱਕਿਆ ਹੈ ਸਮਾਨ, ਜਾਲੀਆਂ ਹੋ ਗਈਆਂ ਸੀਗੀਆਂ ਪੇਂਟ। ਤੇ ਇੱਧਰ ਜਿਹੜਾ ਡਾਈਨਿੰਗ ਟੇਬਲ ਸੀਗਾ ਉਹ ਵੀ ਉੱਧਰ ਤੇ ਚੱਕ ਕੇ ਇੱਥੇ ਸਾਫ਼ ਕਰਕੇ ਰੱਖਤਾ ਮੈਂ ਫਿਲਹਾਲ। ਤੇ ਕੱਲ੍ਹ ਮੈਂ ਧੋਤੇ ਸੀਗੇ ਇੰਨੇ ਸਾਰੇ ਪਰਦੇ। ਰਾਤ ਮੈਂ ਇੰਨੇ ਸਾਰੇ ਪ- ਜਦ ਮੈਂ ਪਰਦੇ ਧੋ ਕੇ ਹਟੀ, ਜਦ ਇੰਨਾ ਜ਼ਿਆਦਾ ਤੂਫਾਨ ਆ ਗਿਆ ਸੀ ਸਾਡੇ, ਸਾਰੇ ਚੱਕ ਕੇ ਇੰਨੇ ਸੁੱਕ ਸੁੱਕ ਗਏ ਸੀਗੇ, ਫਿਰ ਤਹਿ ਲਾ ਕੇ ਮੰਮੀ ਨੇ ਉਰੇ ਰੱਖਤੇ ਇਹ। ਤੇ ਬਾਕੀ ਅੱਜ ਵੀ ਲਾਈ ਹੈ ਜੀ ਸਵੇਰੇ ਸਵੇਰੇ ਮਸ਼ੀਨ। ਰਾਤ ਵਿਹੜਾ ਵੀ ਸਾਫ਼ ਕਰਿਆ ਤਾ ਥੋੜ੍ਹਾ ਜਿਹਾ, ਵਿਹੜਾ ਸਾਫ਼ ਕਰਿਆ, ਇੰਨੇ ਨੂੰ ਮੀਂਹ ਤੂਫਾਨ, ਫੇਰ ਮਿੱਟੀ ਘੱਟਾ ਹੋ ਗਿਆ। ਚਲੋ ਹੁਣ ਨਾਲ ਦੀ ਨਾਲ ਧੋ ਹੋਈ ਜਾਇਆ ਕਰੂਗਾ। ਤੇ ਇੱਧਰ ਮੈਂ ਮਸ਼ੀਨ ਲਾਈ ਹੋਈ ਹੈ।
ਜਿਹੜੇ ਜਿਹੜੇ ਹੈਗੇ ਥੋੜ੍ਹੇ ਬਹੁਤੇ ਇਹ ਵੀ ਕੱਢ ਦੂੰ। ਪਰਦੇ ਮੈਂ ਧੋਤੇ, ਉੱਪਰ ਉੱਪਰ ਹੀ ਪਾਤੇ, ਮੈਂ ਕਿਹਾ ਬਥੇਰੀ ਧੁੱਪ ਹੈ, ਸੁੱਕ ਜਾਣੇ ਇਹ। ਤੇ ਇੱਧਰ ਆਹ ਸਾਰਾ ਕੱਲ੍ਹ ਰਾਤ ਸਾਫ਼ ਕਰਕੇ ਪਏ ਸੀਗੇ। ਬਾਕੀ ਥੋੜ੍ਹਾ ਥੋੜ੍ਹਾ ਤਾਂ ਹਲੇ ਉੱਤਰੀ ਹੋ ਜਾਣਾ। ਬਾਕੀ ਅਸੀਂ ਆਹ ਵੀ ਸਾਰਾ ਮੈਂ ਰਗੜ ਕੇ ਸਾਫ਼ ਕਰਤਾ ਸੀਗਾ। ਤੇ ਬਾਕੀ ਸਫਾਈਆਂ ਜੀ ਹਲੇ ਚੱਲ ਰਹੀਆਂ। ਤੇ ਅੱਜ ਦੇ ਵਲੌਗ 'ਚ ਇੰਨੇ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.